ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਵਿੱਚ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਤੇ ਇਹ ਬਹੁਤ ਵੱਡੀ ਗੱਲ ਹੈ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਨਰੂਆਣੇ ਵਿੱਚ ਇਹ ਸੀਵਰੇਜ ਵਾਟਰ ਟਰੀਟਮੈਂਟ ਜੋ ਪਲਾਂਟ ਲੱਗਿਆ ਤੇ ਇਹ ਇਸ ਪਿੰਡ ਵਾਸਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਗੰਦਾ ਪਾਣੀ ਹੈ ਜੋ ਇਸ ਵਿੱਚ ਐਂਟਰ ਕਰਦਾ ਹੈ। ਉਸ ਤੋਂ ਬਾਅਦ ਇਸ ਦਾ ਟਰੀਟਮੈਂਟ ਹੁੰਦਾ, ਇਹਦੇ ਵਿੱਚੋਂ ਕਚਰਾ ਮੈਲ ਅੱਡ ਹੁੰਦੀ ਹੈ ਤੇ ਇਸ ਨੂੰ ਦੂਸਰੇ ਜੋ ਫਿਲਟਰ ਹੈ ਉਹਦੇ ਵਿੱਚ ਭੇਜਿਆ ਜਾਂਦਾ ਹੈ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਕਿੰਨਾ ਸਾਫ਼ ਪਾਣੀ ਹੈ। ਤੇ ਇਸ ਤੋਂ ਬਾਅਦ ਵੀ ਇੱਕ ਹੋਰ ਫਿਲਟਰ ਹੋ ਕੇ ਇਹਨਾਂ ਨੂੰ ਵਾਟਰ ਪੌਂਡ ਵਿੱਚ ਭੇਜਿਆ ਜਾਂਦਾ ਹੈ, ਜਿੱਥੋਂ ਕਿ ਇਸ ਨੂੰ ਖੇਤੀ ਲਈ ਵਰਤ ਸਕਦੇ ਹਾਂ। ਸੋ ਜੇ ਪ੍ਰੋਜੈਕਟ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।